ਮਾਮਲਾ ਗੋਨਿਆਣੇ ਦਾ ਹੈ ਤੇ ਇੱਥੇ ਇੱਕ ਪੁਲਿਸ ਅਧਿਕਾਰੀਆਂ ਵੱਲੋਂ ਇੱਕ ਅਧਿਆਪਕ ਨੂੰ ਚੱਕ ਲਿਆ ਜਾਂਦਾ ਤੇ ਟੌਰਚਰ ਕੀਤਾ ਜਾਂਦਾ। ਟੌਰਚਰ ਕਰਦੇ ਸਮੇਂ ਉਸ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਸ ਦੀ ਕੁੱਟਮਾਰ ਹੀ ਇੰਨੀ ਕੀਤੀ ਜਾਂਦੀ ਹੈ ਕਿ ਉਹ ਆਪਣੀ ਜ਼ਿੰਦਗੀ ਦੀ ਜਿਹੜੀ ਜੰਗ ਹੈ ਉਹ ਹਾਰ ਜਾਂਦਾ ਹੈ। ਅਤੇ ਮੁੱਖ ਮੰਤਰੀ ਦੇ ਜਿਹੜੇ ਬੋਲ ਸੀ, ਉਹ ਕਿਹਾ ਗਿਆ ਸੀ ਕਿ ਜਿਹੜੇ ਅਧਿਆਪਕ ਨੇ ਉਹ ਸੜਕਾਂ ਦੇ ਉੱਤੇ ਨਹੀਂ ਰੁਲਣਗੇ, ਕੋਈ ਵੀ ਜਿਹੜਾ ਕਿਸੇ ਵੀ ਤਰ੍ਹਾਂ ਦਾ ਕਰਮਚਾਰੀ ਹੈ ਉਹ ਸੜਕਾਂ ਦੇ ਉੱਤੇ ਅਸੀਂ ਕਦੇ ਵੀ ਰੁਲਣ ਨਹੀਂ ਦੇਵਾਂਗੇ, ਕਿਤੇ ਧਰਨਾ ਨਹੀਂ ਲੱਗੂਗਾ, ਸਾਡੀ ਸਰਕਾਰ ਆ ਜਾਣ ਦਿਓ। ਪਰ ਹੁਣ ਸਰਕਾਰ ਅਜਿਹੀ ਆਈ, ਤਿੰਨ ਸਾਲ ਹੋ ਗਏ ਨੇ ਅਤੇ ਹਰ ਇੱਕ ਦਿਨ ਕੋਈ ਦਿਨ ਅਜਿਹਾ ਨਹੀਂ ਜਾਂਦਾ ਜਿਸ ਦਿਨ ਧਰਨੇ ਨਾ ਲੱਗਦੇ ਹੋਣ, ਮੁਜ਼ਾਹਰੇ ਨਾ ਹੁੰਦੇ ਹੋਣ ਅਤੇ ਜਿਹੜਾ ਮੁਜ਼ਾਹਰਾ ਕਰਦਾ ਵਿਅਕਤੀ ਹੈ ਉਸ ਦੀ ਕੁੱਟਮਾਰ ਨਾ ਹੁੰਦੀ ਹੋਵੇ। ਅਤੇ ਆਪਣੇ ਹੱਕ ਲੈਣ ਲਈ ਜਿਹੜੇ ਮੁਜ਼ਾਹਰੇ ਕਰ ਰਹੇ ਸੀ ਅਤੇ ਇੱਕ ਜਿਹੜਾ ਟੀਚਰ ਹੈ ਉਹ ਵੀ ਮੁਜ਼ਾਹਰਾ ਕਰ ਰਿਹਾ ਸੀ ਅਤੇ ਉਸ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਗਿਆ ਕਿ ਉਸ ਦੀ ਮੌਤ ਹੋ ਗਈ। ਅਤੇ ਸੁਖਪਾਲ ਖਹਿਰਾ ਉਸਦੇ ਪਰਿਵਾਰ ਨੂੰ ਮਿਲਣ ਲਈ ਪਹੁੰਚੇ ਨੇ ਅਤੇ ਕੀ ਕਹਿਣਾ ਸੁਖਪਾਲ ਖਹਿਰਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਅਫਸੋਸ ਦੀ ਗੱਲ ਆ ਕਿ ਜਿਨ੍ਹਾਂ ਨੂੰ ਆਪਾਂ ਬਹੁਤ ਸ਼ੌਂਕ ਨਾਲ ਸਰਕਾਰ ਬਣਾਈ ਅੱਜ ਤੋਂ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਆਪਣੇ ਸਮਝ ਕੇ, ਉਹ ਚਲੋ ਸਾਡੇ ਤਾਂ ਕੀ ਨਿਕਲਣਾ ਸੀਗੇ, ਉਲਟਾ ਉਹ ਹੁਣ ਬਦਲਾਖੋਰੀ ਨਾਲ ਕੰਮ ਕਰ ਰਹੇ ਨੇ ਸਾਰੇ ਪੰਜਾਬ ਦੇ ਵਿੱਚ। ਔਰ ਮੈਨੂੰ ਬੜਾ ਅਫਸੋਸ ਹੋਇਆ ਜਦੋਂ ਮੈਨੂੰ ਮੈਂ ਮੈਨੂੰ ਰਵਿੰਦਰ ਨੇ ਭੇਜਿਆ ਸਾਰਾ ਇਹ ਮਸਲਾ ਜਿਹਾ, ਸਾਡੇ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਰਹੇ ਨੇ, ਇਹਨਾਂ ਦੇ ਪਿਤਾ ਜੀ ਵੀ ਇਨਵੋਲਵਡ ਹੈ ਇਸ ਮੁਕੱਦਮੇ 'ਚ। ਤਾਂ ਮੈਨੂੰ ਜਦੋਂ ਪਤਾ ਲੱਗਿਆ ਕਿ ਸਿਰਫ ਇੱਕ ਮਾਮੂਲੀ ਜਿਹੀ ਗੱਲ ਵਾਸਤੇ ਜਿਹੜਾ ਸਾਂਝੇ ਕੰਮਾਂ ਵਾਸਤੇ ਇਹਨਾਂ ਨੇ ਕੋਈ ਉਗਰਾਹੀ ਕੀਤੀ, ਕੋਈ ਪੈਸੇ ਦਿੱਤੇ ਆਪਣੀ ਕਮੇਟੀ ਨੂੰ, ਉਹਦਾ ਮਸਲਾ ਉਠਾ ਕੇ ਇਸ ਤੁਹਾਡੇ ਪਿੰਡ ਦਾ ਜਿਹੜਾ ਕੋਈ ਹੈਂਕੜਬਾਜ਼ ਹੈਗਾ, ਉਹਦਾ ਨਾਮ ਜੋਧਾ, ਹਾਂਜੀ, ਉਸਨੇ ਜੋ ਮੈਂ ਉਹ ਫਿਰ ਜਿਹੜੀ ਮੈਨੂੰ Video ਭੇਜੀ ਮੈਂ ਸੁਣੀ, ਸ਼ਾਇਦ ਰਤਨਦੀਪ ਹੁਣਾਂ ਨੇ ਵੀ ਭੇਜੀ ਸੀ ਮੈਨੂੰ, ਜਿਹੜੇ ਸਾਡੇ ਪੱਤਰਕਾਰ ਨੇ। ਤਾਂ ਜਦੋਂ ਮੈਂ ਸੁਣੀ ਕਿ ਉਹਦੇ 'ਚ ਉਹ ਭਗਵੰਤ ਮਾਨ ਦੇ ਇਕੱਠ ਵਿੱਚ ਕਹਿ ਰਿਹਾ ਕਿ ਜੀ ਕੁਝ ਬੰਦਿਆਂ ਬੰਦਿਆਂ ਨੇ ਬਹੁਤ ਧੋਖਾਧੜੀ ਕੀਤੀ, ਬੇਈਮਾਨੀ ਕੀਤੀ, ਇਹ ਜਿਹੜੇ ਬੰਦੇ ਸੀਗੇ ਉਹਨਾਂ ਚੋਂ ਸ਼ਾਇਦ ਕੁਝ ਅਕਾਲੀ ਦਲ ਨਾਲ ਵੀ ਕਨੈਕਟਡ ਸੀਗੇ, ਤੇ ਭਗਵੰਤ ਮਾਨ ਵੀ ਉੱਦਾਂ ਦਾ ਕਮਲਾ ਬੇਵਕੂਫ ਆਦਮੀ, ਉਹਨੇ ਕੁਝ ਦੇਖਿਆ ਨਹੀਂ, ਤਾਂ ਨਹੀਂ ਆ ਨਹੀਂ, ਉਹਨੇ ਚੱਕ ਕੇ ਚੀਫ ਉੱਥੇ ਮੌਕੇ ਤੇ ਜਿਹੜੀ ਐਸਐਸਪੀ ਨੂੰ ਹਦਾਇਤ ਕਰਤੀ ਕਿ ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਹੁਣ ਜਦੋਂ ਚੀਫ ਮਿਨਿਸਟਰ ਕਿਸੇ ਜਨਤਕ ਇਕੱਠ ਵਿੱਚ ਐਸਐਸਪੀ ਨੂੰ ਕਹਿ ਰਿਹਾ ਤੇ ਐਸਐਸਪੀ ਦੀ ਪੁਲਿਸ ਦੀ ਕੀ ਮਜਾਲ ਹੈ, ਅੱਜਕੱਲ ਕੀ ਇਹਨਾਂ ਦੇ ਪੱਲੇ ਰਹਿ ਗਿਆ ਵਾ। ਉਹਨਾਂ ਨੇ ਚੱਕ ਕੇ ਤੁਹਾਡੇ ਪਿੰਡ ਦੇ ਆਹ ਸਾਰੇ ਤਿੰਨ ਬਜ਼ੁਰਗ ਜਿਹੜੇ ਨੇ, ਹਰਪਾਲ ਸਿੰਘ ਜੀ ਸਮੇਤ ਮਲਕੀਤ ਸਿੰਘ ਜੀ, ਜਗਮੋਹਨ ਸਿੰਘ ਜੀ, ਇਹਨਾਂ ਤਿੰਨਾਂ ਦੇ ਖਿਲਾਫ ਮਨ ਘੜਤ ਝੂਠਾ ਪਰਚਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ ਔਰ ਇਹਨਾਂ ਨੂੰ ਜੇਲ੍ਹ 'ਚ ਭੇਜਤਾ। ਕੱਲ ਜਦੋਂ ਜਿਹੜਾ ਜੱਜ ਸਾਹਿਬ ਨੇ ਦੇਖਿਆ ਉਹਨਾਂ ਸਾਹਮਣੇ ਇਹੋ ਜਿਹੀ ਗੱਲ ਤਾਂ ਸਾਹਮਣੇ ਦੇਖਣ ਤੇ ਨਜ਼ਰ ਆ ਜਾਂਦੀ ਕਿ ਬਿਲਕੁਲ ਬੇਬੁਨਿਆਦ ਤੇ ਝੂਠਾ ਮੁਕੱਦਮਾ ਵਾ, ਉਹਨਾਂ ਨੇ ਇਹਨਾਂ ਨੂੰ ਬੇਲ ਦੇ ਦਿੱਤੀ। ਤੇ ਫਿਰ ਹੁਣ ਤੁਸੀਂ ਦੇਖੋ ਪੁਲਿਸ ਦੇ ਕਿਸ ਲੈਵਲ ਤੱਕ ਪੁਲਿਸ ਉਹਨਾਂ ਦੀ ਟਾਊਟ ਬਣੀ ਹੋਈ ਆ ਜਾਂ ਪੁਲਿਸ ਹੱਥ ਠੋਕਾ ਬਣ ਕੇ ਕੰਮ ਕਰ ਰਹੀ ਆ ਕਿ ਇਹਨਾਂ ਨੂੰ ਦੁਬਾਰਾ ਫਿਰ ਸੱਤ ਇਕਵੰਜਾ ਕਹਿ ਲਓ ਜਾਂ ਕਿਸੇ ਹੋਰ ਕੇਸ ਵਿੱਚ ਇਹਨਾਂ ਨੂੰ ਦੁਬਾਰਾ ਉਹ ਫਿਰ ਅਰੈਸਟ ਪਾ ਕੇ ਤੇ ਦੁਬਾਰਾ ਜੇਲ੍ਹ ਭੇਜ ਦਿੱਤਾ ਜਾਂ ਥਾਣੇ ਰੱਖ ਦਿੱਤਾ ਇੱਕ ਵਾਸਤੇ। ਔਰ ਇਹ ਮੈਂ ਸਮਝਦਾ ਕਿ ਇਸੇ ਨੂੰ ਹੀ ਪੁਲਿਸ ਰਾਜ ਕਹਿੰਦੇ ਨੇ, ਇਹਨੂੰ ਪੁਲਿਸ ਸਟੇਟ ਕਿਹਾ ਜਾਂਦਾ ਵਾ। ਪੁਲਿਸ ਸਟੇਟ ਮਤਲਬ ਕਿ ਜਦੋਂ ਲੋਕਾਂ ਦੇ ਅਧਿਕਾਰ ਖੋਏ ਜਾਣ, ਸਾਨੂੰ ਬੋਲਣ ਦੀ ਇਜਾਜ਼ਤ ਵੀ ਦਿੱਤੀ ਨਾ ਜਾਵੇ, ਸਾਨੂੰ ਕੋਈ ਪ੍ਰੋਟੈਸਟ ਕਰਨ ਦੀ, ਧਰਨਾ ਮਾਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਔਰ ਅੱਜ ਕੀ ਹੋ ਰਿਹਾ, ਇਕੱਲਾ ਮਹਿਰਾਜ ਵਿੱਚ ਨਹੀਂ, ਅੱਜ ਹੋਇਆ ਬਹੁਤ ਗਲਤ ਹੋਇਆ ਵਾ। ਇੱਥੋਂ ਸਪਸ਼ਟ ਹੋ ਗਿਆ ਕਿ ਸਾਡੀ ਪੰਜਾਬ ਦੀ ਪੁਲਿਸ ਜਿਹੜੀ ਆ ਉਹ ਇੱਕ ਮੌਕੇ ਦੀ ਸਰਕਾਰ ਝਾੜੂ ਪਾਰਟੀ ਦੀ ਨਿੱਜੀ ਫੌਜ ਦੀ ਤਰ੍ਹਾਂ ਕੰਮ ਕਰ ਰਹੀ ਹੈ। ਇਹ ਕੋਈ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਦਾ ਕੰਮ ਨਹੀਂ ਕਰਦੀ, ਜੋ ਇਹਨਾਂ ਦਾ ਕੰਮ ਬਣਦਾ ਲੋਕਾਂ ਦੀ ਹਿਫਾਜ਼ਤ ਨਹੀਂ ਕਰਦੀ। ਇੱਦਾਂ ਦੇ ਆਹ ਦੇਖ ਲਓ ਤੁਸੀਂ, ਲੱਗਦੇ ਤੁਹਾਨੂੰ ਕਿ ਇਹ ਕੋਈ ਕ੍ਰਿਮੀਨਲ ਨੇ ਜਾਂ ਇਹਨਾਂ ਨੇ ਕੋਈ ਧੋਖਾਧੜੀ ਕੀਤੀ ਜਾਂ ਕੋਈ ਗਲਤ ਕੰਮ ਕੀਤਾ, ਇਹਨਾਂ ਦੇ ਖਿਲਾਫ ਕਰਕੇ ਉਹਨਾਂ ਨੇ ਆਪ ਹੀ ਸਾਬਤ ਕਰਤਾ। ਔਰ ਮੈਂ ਜਦੋਂ ਪੁਲਿਸ ਸਟੇਟ ਕਹਿੰਦਾ, ਤੁਸੀਂ ਆਲੇ ਦੁਆਲੇ ਦੇਖੋ ਹੋ ਕੀ ਰਿਹਾ ਵਾ। ਮੈਂ ਹੁਣ ਇਸ ਤੋਂ ਬਾਅਦ ਗੋਨਿਆਣਾ ਜਾਣਾ। ਇੱਕ ਪੜ੍ਹਿਆ ਲਿਖਿਆ ਨੌਜਵਾਨ ਟੀਚਰ ਸੀਗਾ, ਉਹਨੂੰ ਪੁਲਿਸ ਨੇ ਕਸਟਡੀ 'ਚ ਲਿਆ, ਪੁਲਿਸ ਨੇ ਚੱਕਿਆ ਔਰ ਉਹਨੂੰ ਸੀਆਈਏ ਸਟਾਫ ਵਿੱਚ ਰੱਖ ਕੇ ਉਹਨੂੰ ਥਰਡ ਡਿਗਰੀ ਟੌਰਚਰ, ਤਸ਼ੱਦਦ ਕੀਤਾ ਔਰ ਉਹਦੇ ਉਹਨੂੰ ਇਸ ਤਰ੍ਹਾਂ ਨਾਲ ਕਰੰਟ ਦਿੱਤਾ ਗਿਆ, ਕਰੰਟ ਲਾਇਆ ਗਿਆ ਕਿ ਉਹਦੀ ਪੁਲਿਸ ਕਸਟਡੀ ਦੇ ਵਿੱਚ ਹੀ ਮੌਤ ਹੋ ਗਈ। ਹੁਣ ਇੱਥੇ ਕੋਈ ਕਾਨੂੰਨ ਨਾਮ ਦੀ ਚੀਜ਼ ਨਹੀਂ ਗੀ, ਕਿਸੇ ਨੇ ਪੁੱਛਿਆ ਨਹੀਂ ਵੀ ਇਹ ਬੰਦਾ ਮਰ ਗਿਆ, ਅਕਸਰ ਇੱਕ ਪੁਲਿਸ ਕਸਟਡੀ ਵਿੱਚ ਮਰਿਆ ਵਾ, ਕਿ ਇਹਦੇ ਖਿਲਾਫ ਕੋਈ ਕਾਰਵਾਈ ਹੋਣੀ ਚਾਹੀਦੀ, ਕੋਈ ਕਾਰਵਾਈ ਨਹੀਂ। ਉਹਨਾਂ ਦਿਨਾਂ 'ਚ ਦੋ ਦਿਨ ਇੱਥੇ ਭਗਵੰਤ ਮਾਨ ਬਠਿੰਡੇ ਜ਼ਿਲ੍ਹੇ ਵਿੱਚ ਹੀ ਸੀਗਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੱਦਾਂ ਦਾ ਮੁੱਖ ਮੰਤਰੀ ਆਪਾਂ ਚੁਣ ਕੇ ਬੈਠੇ ਆ, ਜਿਹਦੇ ਮਨ ਵਿੱਚ ਕੋਈ ਰਹਿਮ, ਕੋਈ ਦਇਆ ਨਹੀਂ ਗੀ, ਜਿਹਨੂੰ ਕੋਈ ਇਸ ਗੱਲ ਦਾ ਨਹੀਂਗਾ ਕਿ ਇੱਕ ਨੌਜਵਾਨ ਪੜ੍ਹਿਆ ਲਿਖਿਆ ਟੀਚਰ ਨੂੰ ਮਾਰ ਦਿੱਤਾ ਪੁਲਿਸ ਨੇ, ਵੀ ਮੈਂ ਇਹਦੇ ਖਿਲਾਫ ਕੋਈ ਕਾਰਵਾਈ ਕਰਾਂ। ਔਰ ਹੁਣ ਜਿਹੜੀ ਪੋਸਟਮਾਰਟਮ ਰਿਪੋਰਟ ਆਈ ਉਹਦੇ 'ਚ ਬਿਲਕੁਲ ਕਲੀਅਰ ਹੋ ਗਿਆ ਕਿ ਉਹਦੀ ਮੌਤ ਜਿਹੜੀ ਆ ਉਹ ਟੌਰਚਰ ਤੇ ਕਰੰਟ ਲਾਉਣ ਦੇ ਨਾਲ ਹੋਈ ਹੈ। ਸੋ ਹੁਣ ਇਹ ਗੱਲ ਪੂਰੀ ਸਾਬਤ ਹੋ ਗਈ ਕਿ ਇਹ ਪੁਲਿਸ ਦਾ ਰਾਜ ਚੱਲ ਰਿਹਾ ਵਾ। ਭਗਵੰਤ ਮਾਨ ਠੀਕ ਹੈ ਮੁੱਖ ਮੰਤਰੀ ਬਣਿਆ ਹੋਇਆ, ਲੇਕਿਨ ਇਹ ਇਹਦੇ ਉੱਤੇ ਜਿਹੜੇ ਬੈਠੇ ਨੇ ਦਿੱਲੀ ਦੇ ਲੋਕੀ, ਅਸਲ ਰਾਜ ਉਹ ਕਰਦੇ ਨੇ। ਉਹਨਾਂ ਨੇ ਸਾਰੇ ਅਫਸਰ ਆਪਣੇ ਬਿਠਾ ਬਠੂ ਦਿੱਤੇ। ਅੱਜ ਪੰਜਾਬ ਦੇ ਵਿੱਚ ਅਫਸਰ ਕੋਈ ਪੰਜਾਬ ਦਾ ਹੈ ਹੀ ਨਹੀਂਗਾ। ਸਾਡਾ ਜਿਹੜਾ ਮੁੱਖ ਸਕੱਤਰ ਆ ਉਹ ਇੱਕ ਗੈਰ ਪੰਜਾਬੀ ਆ, ਜਿਹੜਾ ਸਾਡਾ ਡੀਜੀਪੀ ਪੰਜਾਬ ਦਾ ਉਹ ਗੈਰ ਪੰਜਾਬੀ ਆ, ਜਿਹੜਾ ਗ੍ਰਹਿ ਸਕੱਤਰ ਹੈ ਪੰਜਾਬ ਦਾ ਉਹ ਗੈਰ ਪੰਜਾਬੀ ਆ। ਇਸ ਤਰ੍ਹਾਂ ਨਾਲ ਤੁਸੀਂ ਦੇਖੋਗੇ ਬਹੁਤੇ ਜ਼ਿਲ੍ਹਿਆਂ ਦੇ ਡੀਸੀ, ਐਸਐਸਪੀ ਇਹ ਸਾਰੇ ਬਾਹਰੋਂ ਆਏ ਹੋਏ ਗੈਰ ਪੰਜਾਬੀ ਨੇ। ਤਾਂ ਉਹਨਾਂ ਨੂੰ ਪੰਜਾਬ ਬਾਰੇ ਕੀ, ਨਾ ਉਹਨਾਂ ਨੂੰ ਕੋਈ ਪਿਆਰ ਹੈ ਸਾਡੀ ਧਰਤੀ ਨਾਲ, ਨਾ ਉਹਨਾਂ ਨੂੰ ਕੋਈ ਇਨਸਾਫ ਪਸੰਦੀ ਦੇਣ ਦਾ ਕੋਈ ਉਹਨਾਂ ਦਾ ਕੋਈ ਮੈਨੂੰ ਨਜ਼ਰੀਆ ਆਉਂਦਾ, ਉਹਨਾਂ ਦੀ ਕੋਈ ਨੀਅਤ ਨਜ਼ਰ ਆਉਂਦੀ ਆ। ਸੋ ਮੈਂ ਅੱਜ ਤੁਹਾਡੇ ਨਗਰ ਇਸ ਲਈ ਆਇਆ ਵਾਂ, ਮੈਂ ਕੋਈ ਚੀਜ਼ ਨਹੀਂਗਾ, ਮੇਰਾ ਇਹ ਮੈਂ ਜੋ ਕੁਝ ਕਰ ਰਿਹਾ ਮੈਨੂੰ ਸਿਰਫ ਸਿਖਾਇਆ ਗਿਆ ਵਾ ਕਿ ਜ਼ੁਲਮ ਦੇ ਖਿਲਾਫ ਹਮੇਸ਼ਾ ਬੋਲਣਾ ਵਾ ਔਰ ਜਦੋਂ ਵੀ ਕੋਈ ਬੇਸਹਾਰਾ, ਕੋਈ ਬੇਇਨਸਾਫੀ ਲਈ ਲੜਦਾ ਉਹਦੀ ਮਦਦ ਕਰਨੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹ ਇਸ ਪੰਜਾਬ ਦੇ ਵਿੱਚ ਸਿੱਖਿਆ ਮੰਤਰੀ ਰਹੇ ਨੇ, ਬਹੁਤ ਲੰਬੀਆਂ ਜੇਲ੍ਹਾਂ ਕੱਟੀਆਂ, ਅਕਾਲੀ ਸੀਗੇ। ਸਾਡਾ ਪਰਿਵਾਰ ਪਹਿਲਾਂ ਓਰੀਜਨਲੀ ਅਕਾਲੀ ਸੀਗੇ ਔਰ ਉਹਨਾਂ ਨੇ ਬਹੁਤ ਐਨਐਸਏ ਦੇ ਤਹਿਤ ਬਹੁਤ ਦੂਰ ਦੁਰਾਡੇ ਜੇਲ੍ਹਾਂ ਕੱਟੀਆਂ। ਤਾਂ ਮੈਂ ਜਦੋਂ ਛੋਟਾ ਹੀ ਸੀਗਾ ਉਹਨਾਂ ਨੇ ਮੈਨੂੰ ਸਿਖਾਇਆ ਵਾ ਕਿ ਕਦੀ ਵੀ ਕਿਸੇ ਗਰੀਬ ਦੇ ਖਿਲਾਫ ਜ਼ੁਲਮ ਹੁੰਦਾ ਹੋਵੇ ਤਾਂ ਚੁੱਪ ਨਹੀਂ ਰਹਿਣਾ, ਕਿਉਂਕਿ ਜਦੋਂ ਤੁਸੀਂ ਕਿਸੇ ਜ਼ੁਲਮ ਦੇ ਖਿਲਾਫ ਚੁੱਪ ਰਹਿੰਦੇ, ਤੁਸੀਂ ਜ਼ਾਲਮ ਹੀ ਹੋ। ਫਿਰ ਜ਼ੁਲਮ ਕਰਨਾ ਵੀ ਮਾੜਾ ਵਾ ਤੇ ਜ਼ੁਲਮ ਸਹਿਣਾ ਵੀ ਮਾੜਾ ਵਾ, ਤੇ ਜ਼ੁਲਮ ਨੂੰ ਮੂਕ ਦਰਸ਼ਕ ਹੋ ਕੇ ਦੇਖਣਾ ਤਾਂ ਹੋਰ ਵੀ ਜ਼ਿਆਦਾ ਮਾੜਾ ਵਾ।